ਸਤਿ ਸ੍ਰੀ ਅਕਾਲ, ਮੈਂ ਰਾਜਵਿੰਦਰ sidhuzboutique kotduna ਤੇ ਆਪਦਾ ਸਵਾਗਤ ਹੈ। ਹਾਂਜੀ, ਸਭ ਤੋਂ ਪਹਿਲਾਂ ਇੱਕ ਰਿਕੁਐਸਟ ਕਰਦੇ ਹਾਂ ਜੀ ਸਾਰਿਆਂ ਨੂੰ, ਭੈਣਾਂ ਨੂੰ, ਨਵੇਂ ਵਿਊਅਰਾਂ ਨੂੰ ਖਾਸ ਕਰਕੇ ਜੀ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਆਉਣ ਵਾਲੀ ਡੇਲੀ ਵੀਡੀਓ ਤੁਹਾਡੇ ਕੋਲ ਪਹੁੰਚ ਸਕੇ। ਹਾਂਜੀ, ਸੋਹਣੇ ਸੋਹਣੇ ਸੂਟਾਂ ਦੇਖਣ ਲਈ, ਸੋਹਣੇ ਸੋਹਣੇ ਪਿੱਕਾਂ ਦੇਖਣ ਲਈ, ਸੋਹਣੇ ਸੋਹਣੇ ਡਿਜ਼ਾਈਨ ਦੇਖਣ ਲਈ ਇੰਸਟਾਗ੍ਰਾਮ ਤੇ ਸਾਡੀ ਆਈਡੀ ਬਣੀ ਹੈ ਜੀ sidhuzboutique kotduna ਤੇ, ਉੱਥੇ ਜਾ ਕੇ ਫੋਲੋ ਕਰੋ ਜੀ ਸਾਨੂੰ। ਅਸੀਂ ਲਿੰਕ YouTube ਦੀ ਵੀਡੀਓ ਥੱਲੇ ਦਿੰਨੇ ਹੁੰਦੇ ਹਾਂ ਜੀ, ਉੱਥੇ ਟੱਚ ਕਰਕੇ ਵੀ ਜਾ ਸਕਦੇ ਹੋ, ਸਰਚ ਕਰਕੇ ਵੀ ਜਾ ਸਕਦੇ ਹੋ। ਫੋਲੋ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ। ਹਾਂਜੀ, ਬਹੁਤ ਸੋਹਣੇ ਸੋਹਣੇ ਪਿੱਕਾਂ ਮਿਲਣਗੀਆਂ ਜੀ ਤੁਹਾਨੂੰ। ਜਿਹੜਾ ਅਸੀਂ ਸੂਟ ਵਿਖਾਉਣੇ ਆ ਉਹਦੇ ਨਾਲ ਦੇ ਕਲਰ ਵਗੈਰਾ, ਉਹਦੇ ਨਾਲ ਦੀਆਂ ਜੋ ਵੀ ਹੋਰ ਕਲਰ ਹੁੰਦੇ ਨੇ, ਹੋਰ ਡਿਜ਼ਾਈਨ ਹੁੰਦੇ ਨੇ ਹਨਾ, ਇੰਸਟਾ ਤੇ ਅਸੀਂ ਪਾਉਣੇ ਰਹਿੰਦੇ ਹਾਂ ਡੇਲੀ ਵੀਡੀਓ, ਤੇ ਉੱਥੇ ਜਾ ਕੇ ਦੇਖੋ ਸੋਹਣੇ ਸੋਹਣੇ ਸੂਟ ਸਾਡੇ। ਹਾਂਜੀ, ਕੁਛ ਜ਼ਰੂਰੀ ਗੱਲਾਂ ਨੇ ਜੀ। ਇੱਕ ਤਾਂ ਗਰਮੀ ਨੇ ਮੱਤ ਮਾਰ ਛੱਡੀ ਹੈ ਜੀ, ਬਾਹਲੀ ਜ਼ਿਆਦਾ ਗਰਮੀ ਹੈਗੀ, ਵੀਡੀਓ ਬਣਾਉਣ ਵੀ ਚਿੱਤ ਨਹੀਂ ਕਰਦਾ, ਕਣ ਸਰਦੇ ਦਾ ਸਰਾਮ ਹੈ, ਬਣਾਉਣੀ ਪੈਂਦੀ ਹੈ ਜੀ। ਠੀਕ ਹੈ, ਵੀਡੀਓ ਆਪਾਂ ਜ਼ਰੂਰੀ ਗੱਲਾਂ ਵੀ ਕਰਨੀਆਂ ਨੇ ਤੁਹਾਡੇ ਨਾਲ। ਭੈਣਾਂ ਨੂੰ ਰਿਕੁਐਸਟ ਹੈ ਜੀ, ਸਕਿੱਪ ਕਰੇ ਬਿਨਾਂ ਜ਼ਰੂਰ ਸੁਣਿਓ, ਠੀਕ ਹੈ ਜੀ, ਕਿਉਂਕਿ ਤੁਹਾਡੇ ਅੱਗੇ ਰਿਕੁਐਸਟ ਹੀ ਕਰਨੀ ਹੈ ਇੱਕ ਹਨਾ। ਸਾਡੀ ਤੁਸੀਂ ਵੀਡੀਓ ਨੂੰ ਪਿਆਰ ਦਿੰਦੇ ਹੋ, thank you ਹੈ ਜੀ ਤੁਹਾਡਾ, ਪਰ ਸਾਨੂੰ ਬਹੁਤ ਜ਼ਿਆਦਾ ਤੁਹਾਡੇ ਪਿਆਰ ਦੀ ਲੋੜ ਹੈਗੀ। ਅਸੀਂ ਆਪਦਿਆਂ ਨੂੰ ਨਹੀਂ ਕਹਿ ਰਹੇ ਜੀ, ਅਸੀਂ ਜਿਹੜੇ ਰੱਬ ਵਰਗੇ ਸਾਡੇ ਵਿਊਅਰ ਨੇ ਹੋਰ ਹਨਾ, ਆਪਦਿਆਂ ਦਾ ਤੁਹਾਨੂੰ ਪਤਾ ਹੀ ਹੁੰਦਾ, ਜਿਹੜੇ ਆਪਦੇ ਹੁੰਦੇ ਨੇ ਨਾ ਉਹ ਨਹੀਂ ਸਪੋਰਟ ਕਰਦੇ। ਤੁਹਾਨੂੰ ਵੀ ਪਤਾ ਹੈ ਤੇ ਸਾਨੂੰ ਵੀ ਪਤਾ ਹੈ ਹਨਾ। ਇਹ ਗੱਲ ਜ਼ਰੂਰ ਇਹ ਮੈਂ ਤੁਹਾਨੂੰ ਭੈਣਾਂ ਨੂੰ, ਜਿਹੜੇ ਮੇਰੇ ਵਿਊਅਰ ਨੇ ਹਨਾ, ਸਾਨੂੰ ਸਬਸਕ੍ਰਾਈਬਰ ਨੇ ਸਾਡੇ ਜੀ ਇੱਕ ਸੋਲਾਂ ਸੌ ਇਕੱਤੀ ਸਬਸਕ੍ਰਾਈਬਰ ਨੇ ਹਨਾ, ਸਾਨੂੰ ਵਿਊ ਨਹੀਂ ਮਿਲ ਰਹੇ। ਜ਼ਰੂਰ ਸਾਡਾ ਸਾਨੂੰ ਵਿਊ ਦਿਓ ਜੀ, ਤੁਸੀਂ ਸਾਡੇ ਵੀਡੀਓ ਨੂੰ ਦੇਖੋ, ਵੱਧ ਤੋਂ ਵੱਧ ਸਪੋਰਟ ਕਰੋ, ਸਾਡੇ ਕੰਮ ਨੂੰ ਲਾਈਕ ਕਰੋ ਜੀ। ਅਸੀਂ ਵੀ ਮਿਹਨਤ ਕਰਦੀਆਂ ਜੀ ਹਨਾ, ਸਾਡੀ ਵੀ ਮਿਹਨਤ ਹੈ, ਮਿਹਨਤ ਦਾ ਮੁੱਲ ਜ਼ਰੂਰ ਹਰ ਇੱਕ ਨੂੰ ਮਿਲਣਾ ਚਾਹੀਦਾ। ਫਿਰ ਸਾਡੇ ਨਾਲ ਕਿਉਂ ਦਰਾਵਤ ਹੁੰਦੀ ਹੈ ਜੀ ਇਹ ਹਨਾ। ਤੇ ਤੁਹਾਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਜੀ ਸਾਰੀਆਂ ਭੈਣਾਂ ਨੂੰ, ਤੇ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਤੁਹਾਡੀ ਸਪੋਰਟ ਦੀ ਲੋੜ ਹੈ ਤਾਂ ਜੋ ਸਾਡਾ ਚੈਨਲ ਗਰੋ ਕਰੇ ਹਨਾ, ਸਾਡੇ ਵੀ ਸਾਨੂੰ ਵੀ ਹੌਸਲਾ ਹੋਵੇ। ਸਾਡੇ ਐ ਨਹੀਂ ਹੈਗਾ ਵੀ ਕੋਈ ਸਾਡਾ ਕੰਮ ਨਹੀਂ ਚੱਲਦਾ ਹੈਗਾ ਸੂਟਾਂ ਦਾ, ਵਧੀਆ ਸਾਡੇ ਸੂਟ ਵਿਕਦੇ ਨੇ, ਵਧੀਆ ਸਾਥੋਂ ਆਰਡਰ ਵੀ ਆਉਂਦੇ ਨੇ ਸਾਨੂੰ, ਪਰ ਜਿਹੜੇ ਸਾਨੂੰ ਆਰਡਰ ਆਉਂਦੇ ਨੇ, ਸਾਡੇ ਸੂਟ ਲੈਂਦੇ, ਸਾਡੇ ਪੱਕੇ ਗਾਹਕ ਨੇ ਉਹ। ਤੇ ਕਿਉਂਕਿ ਕਿਸੇ ਕੋਲ ਵੀਡੀਓ 'ਚ ਜਾਊਗੀ ਹਨਾ, ਜੇ ਕੋਈ ਸਾਡੀ ਵੀਡੀਓ ਨੂੰ ਦੇਖੋਗੇ ਤਾਂ ਤੁਹਾਨੂੰ ਸਾਡੇ ਕੰਮ ਬਾਰੇ ਪਤਾ ਲੱਗੂਗਾ, ਤਾਂ ਤੁਸੀਂ ਸਾਡੇ ਨਾਲ ਜੁੜੋਗੇ, ਠੀਕ ਹੈ ਜੀ। ਇੰਨੀ ਕੁ ਰਿਕੁਐਸਟ ਹੈ ਮੇਰੀ। ਹਾਂਜੀ, ਹੁਣ ਕਰਦੇ ਹਾਂ ਵੀਡੀਓ ਸਟਾਰਟ। ਇਹਨਾਂ ਵੀਡੀਓ ਦੇ ਵਿੱਚ ਇਹ ਨਾਰਮਲ ਜੀ ਰੇਂਜ ਦੇ ਸੂਟ ਵਿਖਾਵਾਂਗੇ ਤੁਹਾਨੂੰ ਅੱਜ। ਤੁਸੀਂ ਇਹਨਾਂ ਦੇ ਨਾ ਖਾਸ ਕਰਕੇ ਵਰਕ ਵੇਖੋ, ਵਰਕ ਆਪਾਂ ਕਿਸੇ ਵੀ ਕਿਸੇ ਵੀ ਉਹ ਤੇ ਕਰਵਾ ਸਕਦੇ ਆ ਫੈਬਰਿਕ ਤੇ ਇਹਨਾਂ ਦਾ ਵਰਕ ਆਪਾਂ, ਜਿਵੇਂ ਆਰੀ ਵਰਕ ਦੇ ਸੂਟ ਮਿਲਣਗੇ ਅੱਜ ਤੁਹਾਨੂੰ, ਆਰੀ ਦੇ ਤੇ ਮਸ਼ੀਨ ਦੇ ਦੋਨਾਂ ਦੋਨੇ ਤਰ੍ਹਾਂ ਦਾ ਵਰਕ ਹੋਇਆ ਹੋਇਆ ਤੁਹਾਨੂੰ ਮਿਲੂਗਾ। ਹਾਂਜੀ, ਤੁਹਾਨੂੰ ਇਹੀ ਰਿਕੁਐਸਟ ਹੈ ਜੀ ਇੱਕ ਬਸ, ਹੋਰ ਤਾਂ ਅਸੀਂ ਕੀ ਕਹਿ ਸਕਦੇ ਹਾਂ ਹਨਾ, ਇੱਕ ਰਿਕੁਐਸਟ ਹੀ ਕਰ ਸਕਦੇ ਹਾਂ ਤੁਹਾਨੂੰ ਵੀ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ ਜੀ, ਸਾਡੇ ਕੰਮ ਨੂੰ ਲਾਈਕ ਕਰੋ, ਕਿਉਂਕਿ ਅਸੀਂ ਵੀ ਮਿਹਨਤ ਕਰਦੇ ਹਾਂ ਜੀ ਹੋਰਾਂ ਵਾਂਗੂ ਹਨਾ, ਸਾਨੂੰ ਵੀ ਹੱਕ ਆ ਸਾਡੀ ਮਿਹਨਤ ਦਾ ਮੁੱਲ ਮਿਲਣ ਦਾ।
ਤੇ ਜੇ ਆਪਾਂ ਹੁਣ ਕਿਸੇ ਨੂੰ ਹਨਾ ਮੈਸੇਜ ਕਰਕੇ ਕਹਾਂਗੇ ਜਾਂ WhatsApp ਤੇ ਕਹਾਂਗੇ ਵੀ ਸਾਡੀ ਵੀਡੀਓ ਦੇਖ ਲਓ ਜੀ, ਕੋਈ ਨਹੀਂ ਦੇਖਦਾ। ਹੁਣ ਅਸੀਂ ਆਖਿਆ ਵੀ ਵੀਡੀਓ ਦੇ ਵਿੱਚ ਅਸੀਂ ਭੈਣਾਂ ਨੂੰ ਰਿਕੁਐਸਟ ਕਰਾਂਗੇ ਕਿ ਸਾਡੀ ਸਾਨੂੰ ਵੱਧ ਤੋਂ ਵੱਧ ਸਪੋਰਟ ਕਰੋ। ਹਾਂਜੀ, ਹੁਣ ਆਪਾਂ ਦਿਖਾਉਣੇ ਤੁਹਾਨੂੰ ਸੂਟ। ਸੂਟ ਬਹੁਤ ਪਿਆਰੇ ਨੇ ਜੀ ਅੱਜ ਦੇ, ਵੇਖਿਓ ਤੁਸੀਂ, ਬਹੁਤ ਹੀ ਪਿਆਰੇ ਪਿਆਰੇ ਸੂਟ ਤੁਹਾਨੂੰ ਮਿਲਣਗੇ। ਪਹਿਲਾ ਸੂਟ ਆ ਜਿਹੜਾ ਦਿਖਾਉਣਾ ਤੁਹਾਨੂੰ ਆਰੀ ਵਰਕ ਦੇ ਵਿੱਚ, ਆਫ ਵਾਈਟ ਕਲਰ ਦਾ ਸੂਟ ਹੈ ਜੀ, ਆਰੀ ਵਰਕ ਹੋਇਆ ਹੋਇਆ। ਹਾਂਜੀ, ਇਹਦਾ ਵਰਕ ਵੇਖੀ ਚੱਲਿਓ। ਕਈਆਂ ਨੂੰ ਨਹੀਂ ਫੈਬਰਿਕ ਪਸੰਦ ਹੁੰਦੀ ਪਸੰਦ ਹੁੰਦੀ ਜਾਂ ਜਾਂ ਕਿਵੇਂ ਵੀ, ਜਾਂ ਗਰਮੀਆਂ ਵਾਲੇ ਆਪਾਂ ਸੂਟਾਂ ਤੇ ਵੀ ਕਰਵਾ ਸਕਦੇ ਆ ਇਹ। ਵੈਸੇ ਗਰਮੀਆਂ ਵਾਲੇ ਵੀ ਮੰਨੋ ਹਨਾ ਤੁਸੀਂ, ਵਿਦ ਆਊਟ ਲਾਈਨਿੰਗ ਵੀ ਬਣਨ ਵਾਲੇ ਨੇ, ਲਾਈਨਿੰਗ ਲਾ ਕੇ ਬਣਨ ਵਾਲੇ ਨੇ, ਦੋਨੇ ਤਰ੍ਹਾਂ ਹੀ ਇਹ ਸੂਟ ਬਣ ਜਾਣਗੇ ਤੁਹਾਡੇ। ਠੀਕ ਹੈ ਜੀ, ਇਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਉਹ ਕਰਕੇ ਵਿਖਾਉਣੀ ਆ। ਇਹ ਦੇਖੋ ਜੀ, ਆਹ ਇਹਦਾ ਵਰਕ ਹੈ। ਠੀਕ ਹੈ ਜੀ, ਵੇਖ ਸਕਦੇ ਹੋ ਤੁਸੀਂ ਕਿੰਨਾ ਪਿਆਰਾ ਵਰਕ ਹੈ। ਜਿਹੜਾ ਆਹ ਵਰਕ ਕੀਤਾ ਹੋਇਆ ਆਫ ਵਾਈਟ ਧਾਗੇ ਦੇ ਨਾਲ ਦਾ, ਮੈਂ ਤੁਹਾਨੂੰ ਨੇੜੇ ਕਰਕੇ ਵਿਖਾਵਾਂ। ਇਸ ਤਰ੍ਹਾਂ ਆਫ ਵਾਈਟ ਧਾਗੇ ਦੇ ਨਾਲ ਹਨਾ, ਥ੍ਰੈਡ ਦੇ ਨਾਲ ਇਸ ਤਰ੍ਹਾਂ ਇਹ ਸਾਰਾ ਆਰੀ ਵਰਕ ਹੈ ਜੀ। ਪੂਰਾ ਪੂਰਾ ਇਹ ਪੂਰੇ ਦਾ ਸੂਟ ਆਰੀ ਵਰਕ ਦੇ ਵਿੱਚ ਕੀਤਾ ਹੈ। ਨਾਲ ਦਾ ਥ੍ਰੈਡ ਘੇਰੇ ਤੇ ਲੱਗਿਆ ਜੀ, ਇਸ ਤਰ੍ਹਾਂ ਘੇਰਾ ਬਣੇਗਾ ਤੇ ਘੇਰੇ ਤੋਂ ਉੱਪਰ ਪੈਨਲ ਜਾਂਦੇ ਨੇ, ਪੈਨਲਾਂ ਦੇ ਵਿੱਚ ਵਰਕ ਹੋਇਆ ਜੀ। ਦੇਖੋ ਆਹ ਥ੍ਰੈਡ ਲੱਗੇ ਨੇ ਸੋਹਣੇ ਸੋਹਣੇ ਇਸ ਤਰ੍ਹਾਂ। ਦੇਖੋ ਜੀ, ਇਸ ਤਰ੍ਹਾਂ ਇਹ ਸੂਟ ਬਣੂਗਾ ਤੇ ਮੈਂ ਤੁਹਾਨੂੰ ਉੱਪਰ ਨੂੰ ਕਰਕੇ ਦਿਖਾਉਣੀ ਆ ਪੂਰਾ ਸੂਟ। ਇਸ ਤਰ੍ਹਾਂ ਇਹਦਾ ਨੈਕ ਬਣੂਗਾ। ਠੀਕ ਹੈ ਜੀ, ਆ ਦੇਖੋ ਤੁਸੀਂ ਦੇਖ ਸਕਦੇ ਹੋ, ਆਹ ਇਹਦਾ ਨੈਕ ਦਾ ਵਰਕ ਆ, ਪੂਰੇ ਦਾ ਪੂਰਾ ਹੈਂਡ ਵਰਕ ਹੈ ਜੀ, ਆ ਸੌਰੀ ਆਰੀ ਵਰਕ ਹੈ ਜੀ। ਤੇ ਆਹ ਵਾਲਾ ਤਾਂ ਦੇਖੋ ਆਹ ਥ੍ਰੈਡ ਲੱਗੇ ਹੋਏ ਨੇ, ਫਰੋਜੀ, ਗ੍ਰੀਨ, ਲੈਮਨ ਤੇ ਆਹ ਪਿੰਕ ਜਿਹਾ ਵੀ ਕਹਿ ਸਕਦੇ ਹਾਂ ਇਹਨੂੰ ਹੁਣ, ਪਿੰਕ ਜੀ ਵੀ ਲਵੰਡਰ ਜਾਂ ਦੋਨੇ ਤਰ੍ਹਾਂ ਦਾ ਸ਼ੇਡ ਉਹ ਕਰਕੇ ਲੱਗੇ ਹੋਏ ਨੇ। ਤੇ ਇਸ ਤਰ੍ਹਾਂ ਕਿੰਨੇ ਵਧੀਆ ਫਲਾਰ ਬਣੇ ਹੋਏ ਨੇ। ਆਹ ਨਾਲ ਦੇ ਥ੍ਰੈਡ ਦੇ ਨਾਲ ਹੀ ਹੈ ਨਾ, ਉਹ ਵਾਈਟ ਥ੍ਰੈਡ ਦੇ ਨਾਲ ਆ ਜਾਂਦੇ ਨੇ ਪੈਨਲ, ਆ ਬੂਟੀਆਂ ਬਣੀਆਂ ਨੇ ਤੇ ਗਲਾ ਸਾਰਾ ਆ ਬਣਿਆਗਾ ਇਸ ਤਰ੍ਹਾਂ, ਇਹਦਾ ਨੈਕ ਬਣਿਆਗਾ ਨਾਲ ਦੇ ਥ੍ਰੈਡ ਦਾ। ਠੀਕ ਹੈ ਜੀ, ਬਹੁਤ ਹੀ ਸੋਹਣਾ ਪੜ੍ਹਿਆ ਲਿਖਿਆ ਦਾ ਸੂਟ ਬਣ ਗਿਆ ਜੀ ਇਹ। ਐ ਨਹੀਂ ਹੈਗਾ ਵੀ ਹਨਾ ਕਿਸੇ ਕੋਈ ਭੈਣ ਪਸੰਦ ਨਾ ਕਰੇ ਡਾਰਕ ਤੇ ਨਾ। ਦੇਖੋ ਤੁਸੀਂ, ਠੀਕ ਹੈ ਜੀ, ਫਿੱਕੇ ਗੂੜੇ ਕਲਰਾਂ ਦਾ ਹੋਇਆਗਾ ਇਹ ਕੰਬੀਨੇਸ਼ਨ ਕੀਤਾ ਹੋਇਆ। ਮੈਨੂੰ ਤਾਂ ਬਹੁਤ ਪਿਆਰਾ ਸੂਟ ਲੱਗਦਾ ਜੀ। ਬਾਕੀ ਭੈਣਾਂ ਦੀ ਆਪੋ ਆਪਦੀ ਪਸੰਦ ਹੁੰਦੀ ਹੈਗੀ ਤੇ ਜੋ ਵੀ ਤੁਹਾਨੂੰ ਪਸੰਦ ਹੈ ਹਨਾ, ਉਸ ਤਰ੍ਹਾਂ ਦੇ ਸੂਟ ਤੁਹਾਨੂੰ ਬਣਾ ਕੇ ਅਸੀਂ, ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਵਧੀਆ ਤੋਂ ਵਧੀਆ ਕੰਮ ਮਿਲੇ। ਹਾਂਜੀ, ਆਹ ਇਹਦਾ ਦੁਪੱਟਾ ਜੀ, ਦੁਪੱਟਾ ਦੇਖੋ, ਦੁਪੱਟਾ ਬਹੁਤ ਜ਼ਿਆਦਾ ਪਿਆਰਾ ਦੁਪੱਟਾ ਬਣਿਆ ਹੋਇਆ ਜੀ। ਇਹ ਔਰਗੰਜਾ ਤੇ ਦੁਪੱਟਾ ਬਣਿਆ ਹੋਇਆ, ਔਰਗੰਜਾ ਦਾ ਸੂਟ ਹੈ ਜੀ, ਆਹ ਔਰਗੰਜਾ ਦਾ ਫੈਬਰਿਕ ਹੈ ਦੁਪੱਟੇ ਦਾ। ਮੈਂ ਤੁਹਾਨੂੰ ਇਸ ਤਰ੍ਹਾਂ ਸੂਟ ਚੰਗੀ ਤਰ੍ਹਾਂ ਇਸ ਤਰ੍ਹਾਂ ਪਾ ਕੇ ਦਿਖਾਉਣੇ, ਫਿਰ ਮੈਨੂੰ ਦੁਪੱਟਾ ਦਿਖਾਉਣਾ ਆਸਾਨ ਹੋ ਜਾਊਗਾ ਤੁਹਾਨੂੰ। ਹਾਂਜੀ, ਇਸ ਤਰ੍ਹਾਂ, ਠੀਕ ਹੈ ਜੀ, ਆਹ ਦੇਖ ਸਕਦੇ ਹੋ ਤੁਸੀਂ, ਇਹ ਇਸ ਤਰ੍ਹਾਂ ਤਾਂ ਇਹ ਸੂਟ ਆ ਗਿਆ। ਹੁਣ ਆ ਗਿਆ ਜੀ ਇਹਦਾ ਦੁਪੱਟਾ, ਮੈਂ ਤੁਹਾਨੂੰ ਦੁਪੱਟਾ ਦਿਖਾਉਣੀ ਆ।
ਆਹ ਦੇਖੋ ਜੀ, ਸਵਾ ਦੋ ਮੀਟਰ ਦੀ ਕੱਟ 'ਚ ਦੁਪੱਟਾ ਮਿਲੂ, ਕਿਉਂਕਿ ਔਰਗੈਂਜਾ ਦਾ ਦੁਪੱਟਾ ਨਾ ਥੋੜਾ ਛੋਟਾ ਹੀ ਲੈਣਾ ਚਾਹੀਦਾ। ਇੱਕ ਤਾਂ ਊਂ ਥੋੜਾ ਜਿਹਾ ਹਨਾ ਭੈਣਾਂ ਨੂੰ ਲੈਣਾ ਉਹ ਉਹ ਹੁੰਦਾ ਦਿੱਕਤ ਜੀ ਆਉਂਦੀ ਹੈ, ਪਰ ਇਹ ਤਾਂ ਸੌਫਟ ਵਾਲਾ ਹੈਗਾ, ਬਿਲਕੁਲ ਸੌਫਟ ਹੈ। ਜਿਹੜਾ ਤਾਂ ਸੌਫਟ ਵਾਲਾ ਹੁੰਦਾ ਉਹ ਤਾਂ ਕੋਈ ਗੱਲ ਨਹੀਂ, ਜਿਹੜਾ ਪਿਓਰ ਵਰਗੇ ਹੁੰਦਾ, ਜਿਹੜੇ ਕਾਕੜੇ ਜਿਹੇ ਹੁੰਦੇ ਨੇ ਉਹ ਲੈਣ ਦੇ ਵਿੱਚ ਦਿੱਕਤ ਆਉਂਦੀ ਹੈ। ਤੇ ਵੈਸੇ ਸਵਾ ਦੋ ਮੀਟਰ ਦਾ ਬਹੁਤ ਹੁੰਦਾ ਔਰਗੈਂਜਾ ਦੁਪੱਟਾ। ਆਹ ਦੇਖੋ ਜੀ, ਇਸ ਤਰ੍ਹਾਂ ਇਹਦਾ ਦੇਖੋ ਤੁਸੀਂ ਟੂ ਸਾਈਡ ਜੀ ਇਸ ਤਰ੍ਹਾਂ ਬਾਰਡਰ ਬਣਿਆ ਹੋਇਆ ਹੈਗਾ ਵਰਕ ਦਾ, ਆਰੀ ਵਰਕ ਦਾ ਪੂਰਾ ਬਾਰਡਰ ਬਣਿਆ ਹੋਇਆ ਆਰੀ ਵਰਕ ਦਾ। ਦੇਖੋ ਤੁਸੀਂ ਜਿਹੜਾ ਜਿਹੜਾ ਆਹ ਵਰਕ ਹੈ ਨਾ, ਤੁਹਾਨੂੰ ਵਿਖਾਉਣੀ, ਇਹ ਆਹ ਵਾਲਾ ਵਰਕ ਹੈ, ਉਹਦੇ ਨਾਲ ਦਾ ਇਸ ਤਰ੍ਹਾਂ ਫਲਾਰ ਬਣਾਏ ਹੋਏ ਨੇ, ਟੂ ਸਾਈਡ ਬਣੇ ਹੋਏ ਨੇ ਜੀ, ਇੱਧਰਲੀ ਸਾਈਡ ਵੀ ਤੇ ਇੱਧਰਲੀ ਸਾਈਡ ਵੀ, ਠੀਕ ਹੈ ਜੀ। ਇਸ ਤਰ੍ਹਾਂ ਇਹ ਦੁਪੱਟਾ ਬਣਿਆ ਤੇ ਵਿੱਚ ਆਹ ਨਿੱਕੀ ਨਿੱਕੀ ਹਲਕੀ ਹਲਕੀ ਬੂਟੀ ਪਾਈ ਹੋਈ ਹੈਗੀ ਸਪੇਸ ਛੱਡ ਛੱਡ ਕੇ ਆਫ ਵਾਈਟ ਨਾਲ ਦੇ ਕਲਰ ਦੀ। ਇੰਨਾ ਪਿਆਰਾ ਸੂਟ ਹੈ ਜੀ ਇਹ। ਕਿਸੇ ਭੈਣ ਨੂੰ ਸੂਟ ਬਾਏ ਕਰਨਾ ਹੈਗਾ ਕਿਸੇ ਵੀ ਭੈਣ ਨੇ ਹਨਾ, ਤਾਂ ਇਹ ਸਾਨੂੰ ਸਕਰੀਨਸ਼ਾਟ ਲੈ ਕੇ ਦਿਓ, ਸਕਰੀਨਸ਼ਾਟ ਲੈ ਕੇ ਸਾਥੋਂ ਸੂਟ ਬਾਏ ਕਰ ਸਕਦੇ ਹੋ। ਇਹ ਇਹਦੀ ਰੇਂਜ ਹੈ ਜੀ, ਇਹਦਾ ਜਿਹੜਾ ਮੁੱਲ ਹੈਗਾ ਉਹ ਹੈਗਾ ਪੰਦਰਾਂ ਸੌ ਰੁਪਈਆ। ਪੰਦਰਾਂ ਸੌ ਰੁਪਈਏ ਦੇ ਵਿੱਚ ਤੁਸੀਂ ਇਹ ਸੂਟ ਸਾਥੋਂ ਬਾਏ ਕਰ ਸਕਦੇ ਹੋ। ਬਾਏ ਕਰਕੇ ਕਿਸੇ ਫੰਕਸ਼ਨ ਤੇ ਪਾਓ, ਪਾਰਟੀ ਵੀਅਰ ਸੂਟ ਹੈ, ਗਰਮੀਆਂ ਦੇ ਰਿਕਾਰਡਿੰਗ ਬਹੁਤ ਹੀ ਪਿਆਰਾ ਕਲਰ ਹੈ, ਬਹੁਤ ਹੀ ਪਿਆਰਾ ਸੂਟ ਹੈ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਵਾਂਗੇ ਅਗਲਾ ਸੂਟ। ਅਗਲੇ ਸੂਟ ਦੇ ਵਿੱਚ ਵੀ ਬਹੁਤ ਹੀ ਪਿਆਰੇ ਕਲਰਾਂ ਦਾ ਕਲਰ ਦਾ ਕੰਬੀਨੇਸ਼ਨ ਹੈ ਜੀ। ਗਰਮੀ ਬਹੁਤ ਜ਼ਿਆਦਾ ਹੈ ਭੈਣੋ, ਕੀ ਕਰੀਏ, ਮਸਾਂ ਵੀਡੀਓ ਵੂਡੀਓ ਮਸਾਂ ਬਣਦੀਆਂ ਨੇ, ਬਹੁਤ ਜ਼ਿਆਦਾ ਬਹੁਤ ਇਹ ਵੀ ਹੈ ਔਖਾ ਕੰਮ ਹੁੰਦਾ ਜੀ। ਆਪਾਂ ਦੇਖਣ ਨੂੰ ਕਹਿ ਦਿੰਦੇ ਹਾਂ ਇੱਕ ਵੀ ਕੀ ਕੰਮ ਹੈ ਇਹ ਬੁਟੀਕ ਦਾ, ਪਰ ਬੁਟੀਕ ਦਾ ਕੰਮ ਵੀ ਅੱਜ ਕੱਲ੍ਹ ਕਰਨਾ ਬਹੁਤ ਔਖਾ ਲੱਗਦਾ। ਅੱਜ ਕੱਲ੍ਹ ਤਾਂ ਐਂ ਲੱਗਦਾ ਹੁੰਦਾ ਹੈਗਾ ਵੀ ਕੀ ਕਰੀਏ ਕੀ ਨਾ ਕਰੀਏ, ਬਸ ਪੁੱਛੋ ਨਾ, ਇੰਨਾ ਔਖਾ ਲੱਗਦਾ ਹੈਗਾ। ਠੀਕ ਹੈ ਜੀ। ਹਾਂ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆਗੇ ਜੀ ਅਗਲਾ ਸੂਟ। ਅਗਲੇ ਸੂਟ ਦੇ ਮੈਂ ਨੇਵੀ ਕਲਰ ਦਾ ਸੂਟ ਹੈ ਜੀ ਇਹ, ਇਸ ਤਰ੍ਹਾਂ ਇਹਦੇ ਵਰਕ ਕੀਤਾ ਹੋਇਆ। ਜੇ ਆਪਾਂ ਏਸੀ ਵਾਲੇ ਬੈਠ ਕੇ ਕਮਰੇ ਦੇ ਵਿੱਚ ਬਣਾਉਣੇ ਨਾ ਵੀਡੀਓ, ਉੱਥੇ ਵੀ ਸੈਂ ਸੈਂ ਦੀ ਆਵਾਜ਼ ਆਉਂਦੀ ਹੈਗੀ ਵਿੱਚ। ਜੇ ਪੱਖਾ ਲਾਉਣਾ ਤਾਂ ਤਾਂ ਜਮੀ ਨਹੀਂ ਵਧੀਆ ਬਣਦਾ। ਦੇਖੋ ਜੀ, ਇਸ ਤਰ੍ਹਾਂ ਇਹ ਇਹਦਾ ਸਾਰਾ ਪੂਰਾ ਫਰੰਟ ਪੀਸ ਇਸ ਤਰ੍ਹਾਂ ਭਰਿਆ ਹੋਇਆ ਹੈਗਾ, ਠੀਕ ਹੈ ਜੀ। ਇਹ ਹੈਗਾ ਥ੍ਰੈਡ ਵਰਕ ਆ ਆ ਇਹਦਾ ਗਲਾ ਹੈਗਾ। ਤੁਹਾਨੂੰ ਮੈਂ ਮੇਰੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਤੁਹਾਨੂੰ ਪੂਰੇ ਦਾ ਪੂਰਾ ਵਰਕ ਵਿਖਾਇਆ ਜਾਵੇ, ਠੀਕ ਹੈ ਜੀ। ਆ ਦੇਖੋ, ਆ ਇਹਦਾ ਨੈਕ ਆ ਗਿਆ। ਨੈਕ ਤੇ ਨਾ ਫਰੋਜੀ ਕਲਰ ਦਾ ਤੇ ਫਰੋਜੀ ਦਾ ਤੇ ਵਾਈਟ ਦਾ ਥ੍ਰੈਡ ਲਾ ਕੇ ਨਾ ਇਹਨੂੰ ਡਿਜ਼ਾਈਨ ਕੀਤਾ ਹੋਇਆ, ਹਲਕਾ ਜਿਹਾ ਹੈਂਡ ਵਰਕ ਹੈ ਇਹਦੇ ਵਿੱਚ ਹਲਕਾ ਜਿਹਾ। ਤੇ ਆਹ ਜਿਹੜਾ ਵਾਈਟ ਕਲਰ ਦੀਆਂ ਸਾਰੇ ਵਿੱਚ ਬੂਟੀਆਂ ਪਾਈਆਂ ਹੋਈਆਂ ਨੇ ਇਸ ਤਰ੍ਹਾਂ, ਠੀਕ ਹੈ ਜੀ।
ਦੇਖੋ ਜੀ, ਕਿੰਨਾ ਪਿਆਰਾ ਸੂਟ ਲੱਗਦਾ ਹੈਗਾ। ਬਾਕੀ ਸਿਰੇ ਜਦੋਂ ਬਣ ਜਾਂਦਾ ਸੂਟ, ਉਦੋਂ ਬਹੁਤ ਵਧੀਆ ਲੁੱਕ ਆਉਂਦੀ ਹੈ ਸੂਟ ਦੀ। ਇਹਦਾ ਫੈਬਰਿਕ ਜੀ ਪਹਿਲਾਂ ਵਾਲੇ ਸੂਟ ਦਾ ਵੀ ਮਸਲੀਨ, ਸੌਰੀ ਮੈਂ ਭੁੱਲ ਗਈ ਸੀ ਦੱਸਣਾ, ਸ਼ਾਇਦ ਯਾਦ ਹੀ ਨਹੀਂ ਹੈਗਾ ਵੀ ਦੱਸਿਆ ਕਿ ਨਾ ਤੁਹਾਨੂੰ। ਤੇ ਇਹਦਾ ਵੀ ਮਸਲੀਨ ਹੈ, ਠੀਕ ਹੈ। ਚੁਭਣ ਵਾਲੀ ਬਿਲਕੁਲ ਮਸਲੀਨ ਨਹੀਂ ਹੈਗੀ, ਵੀ ਆਊਟ ਲਾਈਨਿੰਗ ਵੀ ਬਣਾ ਸਕਦੇ ਹੋ, ਲਾਈਨਿੰਗ ਲਾ ਕੇ ਬਣਾ ਸਕਦੇ ਹੋ, ਆਪੋ ਆਪਦੀ ਮਰਜ਼ੀ ਹੈ ਜੀ। ਹਰ ਇੱਕ ਦੇ ਬਜਟ ਤੇ ਸੂਟ ਨੇ ਜੀ ਇਹ, ਨਾਲ ਤਾਂ ਹੈਵੀ ਨੇ ਤੇ ਨਾਲੇ ਹਰ ਇੱਕ ਇਹਨਾਂ ਨੂੰ ਆਪਾਂ ਉਹ ਕਰ ਸਕਦੇ, ਵੀਅਰ ਕਰ ਸਕਦੇ, ਠੀਕ ਹੈ ਜੀ। ਐ ਨਹੀਂ ਹੈਗਾ ਵੀ ਕੋਈ ਭੈਣ ਇਹਨਾਂ ਸ਼ੌਂਕ ਆਪਦਾ ਪੂਰਾ ਨਹੀਂ ਕਰ ਸਕੂਗੀ। ਤੇ ਬਾਕੀ ਸਿਰੇ ਹੰਢਣਸਾਰ ਚੀਜ਼ ਹੈਗੀ, ਐਂ ਵੀ ਨਹੀਂ ਹੈਗਾ ਵੀ ਇਹ ਕਿਸੇ ਪਾਸਿਓਂ ਖਰਾਬ ਹੋ ਜਾਊਗਾ। ਖਰਾਬ ਖਰੂਬ ਦੀ ਵੀ ਆਪਣੀ ਪੂਰੀ ਉਹ ਦੇਵਾਂਗੇ ਤੁਹਾਨੂੰ ਵੀ ਖਰਾਬ ਨਹੀਂ ਹੁੰਦਾ। ਦੇਖੋ ਹੁਣ ਆਪਾਂ ਤੁਹਾਨੂੰ ਦਿਖਾਉਣਾ ਇਹਦਾ ਦੁਪੱਟਾ। ਦੁਪੱਟਾ ਇਹਦਾ ਜੀ ਫਰੋਜੀ ਕਲਰ ਦਾ, ਇਹਦੇ ਨਾਲ ਥ੍ਰੈਡ ਦੇ ਨਾਲ ਦਾ ਬਣਿਆ ਹੋਇਆ ਹੈਗਾ। ਭਿੱਜ ਗਈ ਮੈਂ ਤਾਂ ਮੁੜ ਕੇ ਨਾ ਵੀਡੀਓ ਬਣਾਉਂਦੀ, ਬੁਰਾ ਹਾਲ ਹੋਇਆ ਪਿਆ। ਆਹ ਦੇਖੋ ਜੀ, ਇਸ ਤਰ੍ਹਾਂ ਮਸਲੀਨ ਦਾ ਦੁਪੱਟਾ ਇਹਦਾ, ਠੀਕ ਹੈ। ਆ ਵੇਖ ਸਕਦੇ ਇਸ ਤਰ੍ਹਾਂ ਟੂ ਸਾਈਡ ਐ ਕੱਟ ਵਰਕ ਬਣਾਇਆ ਹੋਇਆ ਵਾਈਟ ਰੰਗ ਕਲਰ ਦਾ। ਤੇ ਆਹ ਵੇਖੋ ਜੀ ਤੁਸੀਂ, ਇਸ ਤਰ੍ਹਾਂ ਹੀ ਸੂਟ ਦੀ ਲੁੱਕ ਤਿਆਰ ਹੋਣੀ ਹੈ। ਆਹ ਦੇਖੋ, ਠੀਕ ਹੈ ਜੀ। ਸਵਾ ਦੋ ਮੀਟਰ ਦਾ ਦੁਪੱਟਾ ਮਿਲੂਗਾ, ਮਸਲੀਨ ਦਾ ਦੁਪੱਟਾ ਹੈਗਾ, ਮਸਲੀਨ ਦੇ ਸੂਟ ਮਿਲੂਗਾ ਇੱਕ ਹਜ਼ਾਰ ਪੰਜਾਹ ਦੇ ਵਿੱਚ ਜੀ। ਇਹਦੀ ਰੇਂਜ ਹੈਗੀ ਇੱਕ ਹਜ਼ਾਰ ਪੰਜਾਹ ਜੀ, ਠੀਕ ਹੈ। ਇੱਕ ਹਜ਼ਾਰ ਪੰਜਾਹ ਦੇ ਵਿੱਚ ਤੁਹਾਨੂੰ ਸੂਟ ਇਹ ਮਿਲ ਜੂਗਾ। ਜਿਹੜੀ ਵੀ ਭੈਣ ਨੇ ਸੂਟ ਲੈਣਾ, ਸਕਰੀਨਸ਼ਾਟ ਲਓ, ਸਾਡਾ ਕੰਟੈਕਟ ਸਾਡੇ ਨਾਲ ਕੰਟੈਕਟ ਕਰੋ ਜੀ। ਸਾਡਾ ਕੰਟੈਕਟ ਨੰਬਰ ਹੈਗਾ ਛਿਆਸੀ ਨੌ ਸੌ ਅਠਾਨਵੇਂ ਤਰਤਾਲੀ ਤਿੰਨ ਸੌ ਪੰਦਰਾਂ, ਠੀਕ ਹੈ ਜੀ। ਇਹ ਆਪਣਾ ਕੰਟੈਕਟ ਨੰਬਰ ਹੈ, ਸ਼ੋ ਹੋ ਰਿਹਾ ਹੈ ਜੀ ਸਕਰੀਨ ਤੇ, ਵੀਡੀਓ ਦੇ ਨਾਲ ਨਾਲ ਨੰਬਰ ਵੀ ਸ਼ੋ ਹੋ ਰਿਹਾ ਹੈ। ਤੁਸੀਂ ਉੱਥੇ ਸਾਨੂੰ ਮੈਸੇਜ ਕਰ ਸਕਦੇ ਹੋ, WhatsApp ਕਰ ਸਕਦੇ ਹੋ, ਸਿੰਪਲ ਕਾਲ ਕਰ ਸਕਦੇ ਹੋ। ਤੇ ਹਾਂਜੀ, ਜਿਹੜੀ ਭੈਣ ਦਾ ਪਹਿਲਾਂ ਅਸੀਂ ਪਹਿਲਾਂ ਮੈਂ ਪਰਸੋਂ ਵੀਡੀਓ ਪਾਈ ਸੀ, ਉਹ ਸਾਰੇ ਸੇਲ ਆਊਟ ਹੋ ਗਏ ਸੂਟ। ਕੱਲ੍ਹ ਹੀ ਆਈ ਸੀ ਸ਼ਾਇਦ, ਕੱਲ੍ਹ ਆਈ ਸੀ ਵੀਡੀਓ ਉਹ, ਤੇ ਉਹ ਸਾਰੇ ਸੇਲ ਆਊਟ ਹੋ ਗਏ ਸੂਟ। ਤੇ ਮੈਨੂੰ ਕਈ ਭੈਣਾਂ ਨੇ ਮਗਰੋਂ ਮੈਂ ਦੀਦੀ ਉਹ ਸਾਨੂੰ ਸੂਟ ਦੇ ਦਿਓ ਦੇ ਦਿਓ। ਹੁਣ ਮੈਂ ਅਸੀਂ ਕੀ ਕਰੀਏ, ਜਿਹੜੀ ਭੈਣਾਂ ਪਹਿਲਾਂ ਲੈ ਗਈਆਂ ਲੈ ਗਈਆਂ, ਰਹਿ ਗਈਆਂ ਰਹਿ ਗਈਆਂ ਕੰਮ ਹੋ ਜਾਂਦਾ, ਕਿਉਂਕਿ ਇਹ ਨਾਲ ਤਾਂ ਪਾਰਟੀ ਵੀਅਰ ਸੂਟ ਨੇ, ਨਾਲੇ ਇਹ ਹਰ ਇੱਕ ਦੇ ਬਜਟ ਦੇ ਵਿੱਚ ਸੂਟ ਨੇ। ਐ ਨਹੀਂ ਹੈਗਾ ਕੋਈ ਵੀ ਕਿਸੇ ਤੋਂ ਇਹ ਸੂਟ ਉਹ ਨਹੀਂ ਹੋਣੇ, ਠੀਕ ਹੈ ਜੀ। ਹਾਂਜੀ, ਉਹ ਜਿਹੜਾ ਆਪਾਂ ਉਹ ਵਾਈਟ ਦਿਖਾਇਆ ਸੀ, ਉਹਦੇ ਕਲਰ ਆਪਸ਼ਨ ਆ ਤੁਹਾਨੂੰ ਬਲੈਕ ਦੀ, ਇੱਕ ਹੋਰ ਸੂਟ ਆ ਉਹਦੇ ਨਾਲ ਦੀ ਬਲੈਕ ਬਣਿਆ ਹੋਇਆ ਜੀ ਇਹ। ਦੇਖੋ ਜੀ ਕਿੰਨਾ ਪਿਆਰਾ ਸੂਟ ਹੈਗਾ, ਉੱਡੂ ਉੱਡੂ ਕਰਦਾ ਸੂਟ, ਇੰਨਾ ਪਿਆਰਾ ਹੈਗਾ। ਦੇਖੋ ਜੀ, ਕਿਹਦਾ ਨੀ ਜੀ ਕਰਦਾ ਜੀ ਵਰਕ ਵਾਲੇ ਸੂਟ ਪਾਉਣ ਨੂੰ, ਇੰਨੇ ਸੋਹਣੇ ਸੋਹਣੇ ਹੈ ਨਾ। ਆਹ ਆਹ ਵਾਈਟ ਕਲਰ ਦੇ ਉਹ ਕੀਤਾ ਹੋਇਆ ਥ੍ਰੈਡ ਨਾਲ, ਇਸ ਤਰ੍ਹਾਂ ਘੇਰਾ ਬਣਾਇਆ ਹੋਇਆ ਇਹਦਾ, ਦੇਖ ਸਕਦੇ ਹੋ। ਆਹ ਪੈਨਲ ਜਾਂਦੇ ਨੇ ਜਮਾ ਇਹਦੇ ਵਿੱਚ ਜ਼ਿਆਦਾ ਡਿਜ਼ਾਈਨ ਨਹੀਂ ਉਹਦਾ ਕਰਕੇ, ਬਲੈਕ ਦਾ ਕਰਕੇ, ਉਹ ਨਾਲ ਦਾ ਥ੍ਰੈਡ ਸੀ ਆਫ ਵਾਈਟ, ਤਾਂ ਕਰਕੇ ਥੋੜਾ ਘੱਟ ਦਿੰਦਾ ਸੀ। ਇਹ ਉਹੀ ਡਿਜ਼ਾਈਨ ਸੇਮ ਬਣਿਆ ਹੋਇਆ ਜੀ ਆਫ ਵਾਈਟ ਵਾਲਾ। ਆਹ ਦੇਖੋ ਜੀ, ਆਰੀ ਵਰਕ ਦਾ ਸੂਟ, ਇੰਨਾ ਪਿਆਰਾ ਸੂਟ ਹੈ, ਦੇਖੋ ਜੀ ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ। ਤੇ ਆਹ ਵਿੱਚ ਇਹਦੇ ਇਸ ਤਰ੍ਹਾਂ ਦੇ ਫਰੋਜੀ ਉਹੀ ਸੇਮ ਥ੍ਰੈਡ ਲੱਗ ਕੇ ਪੈਂਡਲ, ਆਹ ਪੈਂਡਲ ਜਾਂਦੇ ਨੇ, ਫਿਰ ਪੈਂਡਲਾਂ ਦੇ ਵਿੱਚ ਇਹ ਫਲਾਰ ਬਣੇ ਹੋਏ ਨੇ। ਆਹ ਬਣਿਆ ਹੋਇਆ ਗਲਾ, ਗਲੇ ਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ। ਇੱਥੇ ਆਪਾਂ ਬਟਨ ਵਗੈਰਾ ਵੀ ਲਾ ਸਕਦੇ ਹਾਂ ਹਨਾ, ਆਪਾਂ ਉਹਦੀ ਮਰਜ਼ੀ, ਆਪਾਂ ਉਹਦੀ ਚੋਇਸ ਹੁੰਦੀ ਹੈਗੀ। ਤੇ ਉਹ ਅੱਗੇ ਤਾਂ ਆਪਾਂ ਡਿਜ਼ਾਈਨ ਤਾਂ ਆਪਾਂ ਕਿਵੇਂ ਮਰਜ਼ੀ ਦੇਈ ਚੱਲੋ ਜੀ ਸੂਟ ਨੂੰ, ਪਰ ਇਹ ਤਾਂ ਵਰਕ ਹੀ ਬਹੁਤ ਪਿਆਰਾ ਹੈਗਾ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ। ਹਾਂਜੀ, ਇਹ ਵੀ ਮਸਲੀਨ ਕਲਰ ਦਾ ਸੂਟ ਤੇ ਆਪਾਂ ਹੁਣ ਤੁਹਾਨੂੰ ਦਿਖਾਉਣਾ ਇਹਦਾ ਦੁਪੱਟਾ ਜੀ। ਦੁਪੱਟਾ ਦਿਖਾਉਣੀ ਮੈਂ ਤੁਹਾਨੂੰ, ਬਲੈਕ ਕਲਰ ਦਾ ਦੁਪੱਟਾ। ਕਰੋ ਜੀ ਬਾਏ ਸੂਟ ਨੂੰ। sidhuzboutique kotduna, Barnala ਜ਼ਿਲ੍ਹਾ ਸਾਡਾ, kotduna ਪਿੰਡ। ਹਾਂਜੀ, ਆਹ ਦੇਖੋ ਤੁਸੀਂ ਇਸ ਤਰ੍ਹਾਂ ਪੱਲਾ ਦੇਖੋ ਕਿੰਨਾ ਔਰਗੈਂਜੇ ਦਾ ਦੁਪੱਟੇ ਦਾ ਪੱਲਾ ਕਿੰਨਾ ਪਿਆਰਾ ਬਣਾਏ ਹੋਏ ਨੇ ਦੋਨੇ ਪੱਲੇ ਇਸ ਤਰ੍ਹਾਂ। ਆ ਵਿੱਚ ਬੂਟੀ, ਇੰਨਾ ਇੰਨਾ ਪਿਆਰਾ ਦੁਪੱਟਾ ਹੈ, ਦੇਖੋ ਜੀ। ਠੀਕ ਹੈ, ਆ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰੇ ਦੁਪੱਟਿਆਂ ਵਾਲੇ ਸੂਟ ਨੇ ਜੀ ਇਹ, ਪਾਰਟੀ ਵੀਅਰ ਸੂਟ ਨੇ, ਹਰ ਇੱਕ ਦੇ ਬਜਟ ਦੇ ਵਿੱਚ ਆਉਣ ਵਾਲੇ। ਹਰ ਇੱਕ ਇਹਦਾ ਵਰਕ ਦੇਖੋ ਜੇ ਤੁਸੀਂ ਮੈਨੂੰ ਐਂ ਦੱਸੋ ਜੀ ਤੁਸੀਂ, ਪੰਦਰਾਂ ਸੌ ਰੁਪਏ ਦਾ ਇਹਦਾ ਇਕੱਲਾ ਵਰਕ ਹੋਣਾ, ਕਿਉਂਕਿ ਐਂ ਨਹੀਂ ਹੈਗਾ ਵੀ ਵਰਕ ਕੋਈ ਉੱਧੜ ਜੂ ਜਾਂ ਪੋਲਾ ਪਤਲਾ ਜਿਹਾ ਵਰਕ ਹੈਗਾ, ਇੰਨਾ ਪਿਆਰਾ ਵਰਕ ਹੈਗਾ, ਬੁਟੀਕ ਪੀਸ ਹੈ ਜੀ ਇਹ। ਤੇ ਆਫਰ ਦੀ ਇਹ ਚੱਲਦੇ ਆ, ਜੂਨ ਦੀਆਂ ਛੁੱਟੀਆਂ ਦਾ ਆਫਰ ਮੰਨੋ ਜੀ ਇਹ ਭੈਣਾਂ, ਜਿਨ੍ਹਾਂ ਨੂੰ ਵੀ ਚਾਹੀਦੇ ਨੇ ਸੂਟ ਤੇ ਸਾਨੂੰ ਸਕਰੀਨਸ਼ਾਟ ਲੈ ਕੇ ਦਿਓ, ਸਾਡੇ ਨਾਲ ਕੰਟੈਕਟ ਕਰੋ ਜੀ। ਕੰਟੈਕਟ ਨੰਬਰ ਸਕਰੀਨ ਤੇ ਸ਼ੋ ਹੋ ਰਿਹਾ ਹੈਗਾ ਤੇ ਕੈਸ਼ ਔਨ ਡਿਲੀਵਰੀ ਛੱਡ ਕੇ ਹੋਰ ਕਿਸੇ ਮੈਥਡ ਰਾਹੀਂ ਤੁਸੀਂ ਸਾਨੂੰ ਪੇਮੈਂਟ ਕਰ ਸਕਦੇ ਹੋ। ਸਟਿਚ ਕਰਵਾਉਣੇ ਸਟਿਚ ਕਰਵਾਓ, ਅਨਸਟਿਚ ਲੈਣੇ ਅਨਸਟਿਚ ਲਓ, ਹਨਾ। ਡਿਜ਼ਾਈਨ ਆਪਦੇ ਕੋਲੋਂ ਦੇਣਾ ਆਪਦੇ ਕੋਲੋਂ ਦਿਓ। ਜੇ ਤੁਸੀਂ ਇਹੀ ਡਿਜ਼ਾਈਨ ਕਿਸੇ ਹੋਰ ਫੈਬਰਿਕ ਤੇ ਕਰਵਾਉਣਾ ਚਾਹੁੰਦੇ ਹੋ, ਵਧੀਆ ਮਤਲਬ ਕਿ ਵੀ ਕਾਟਨ ਤੇ ਕਰਵਾਉਣਾ ਚਾਹੁੰਦੇ ਹੋ, ਜਾਂ ਜਾਂ ਤੁਸੀਂ ਸੌਰੀ ਮਸਲੀਨ ਤਾਂ ਹੈਗਾ ਹੀ ਆ ਇਹ, ਤੇ ਜਾਂ ਤੁਸੀਂ ਜਾਰਜੱਟ ਤੇ ਕਰਵਾਉਣਾ, ਜਾਰਜੱਟ ਤੇ ਬਹੁਤ ਜ਼ਿਆਦਾ ਜਚੂਗੀ, ਜਾਰਜੱਟ ਤੇ ਵੀ ਪੂਰਾ ਜਚੂਗਾ, ਮਸਲੀਨ ਤੇ ਵੀ ਜੱਚਦਾ, ਜਾਰਜੱਟ ਤੇ ਵੀ ਪੂਰਾ ਜਚੂਗਾ ਇਹ ਡਿਜ਼ਾਈਨ। ਜਾਰਜੱਟ ਤੇ ਕਰਵਾਉਣਾ ਚਾਹੁੰਦੇ, ਜਾਰਜੱਟ ਤੇ ਵੀ ਤੁਹਾਨੂੰ ਕਰਵਾ ਕਰਵਾਵਾਂਗੇ ਹਨਾ। ਜੇ ਤੁਸੀਂ ਸਾਤੋਂ ਹੁਣ ਇਹ ਵਰਕ ਕਰਵਾ ਕੇ ਲਵੋਗੇ ਕਿਸੇ ਹੋਰ ਸੂਟ ਤੇ ਹਨਾ, ਫਿਰ ਇਹ ਤੁਹਾਨੂੰ ਥੋੜ੍ਹਾ ਜਿਹਾ ਕੋਸਟਲੀ ਪਊਗਾ, ਇਹ ਮਹਿੰਗਾ ਪਊਗਾ ਜੀ ਸੂਟ ਤੁਹਾਨੂੰ। ਫਿਰ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦੀ ਹਾਂ, ਇਹ ਸੂਟ ਤੁਹਾਨੂੰ ਪੰਦਰਾਂ ਸੌ ਦਾ ਮਿਲੂਗਾ। ਜੇ ਤੁਸੀਂ ਸਾਥੋਂ ਸੂਟ ਇਹ ਕਰਵਾਓਗੇ, ਤਿਆਰ ਕਰਵਾਓਗੇ, ਤਾਂ ਤੁਹਾਨੂੰ ਇਹ ਤਿੰਨ ਹਜ਼ਾਰ ਬੱਤੀ ਸੌ ਸੂਟ ਪਊਗਾ। ਠੀਕ ਹੈ ਜੀ, ਇਹ ਤੁਹਾਨੂੰ ਪਹਿਲਾਂ ਦੱਸੇ ਦੇ ਵਿੱਚ ਫਾਇਦਾ ਹੈ। ਹੋ ਸਕਦਾ ਇਦੋਂ ਵੱਧ ਵੀ ਹੋ ਜੀ, ਮੈਂ ਤੁਹਾਨੂੰ ਪੱਕਾ ਨਹੀਂ ਕਹਿ ਸਕਦਾ ਤਿੰਨ ਹਜ਼ਾਰ ਬੱਤੀ ਸੌ ਦਾ ਵੀ ਕੋਈ ਤੁਹਾਨੂੰ ਪੱਕਾ ਨਹੀਂ ਕਹਿ ਸਕਦੀ, ਕਿਉਂਕਿ ਜਿਸ ਤਰ੍ਹਾਂ ਇਹ ਇੰਨਾ ਭਾਰਾ ਸੂਟ ਬਣਿਆ ਹੋਇਆ। ਠੀਕ ਹੈ ਜੀ। ਹਾਂਜੀ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਅਗਲਾ ਸੂਟ। ਅਗਲੇ ਸੂਟ ਦੇ ਤੁਸੀਂ ਜ਼ਰੂਰੀ ਨਹੀਂ ਹੈਗਾ ਜੀ ਵੀ ਸਾਡੇ ਹੀ ਡਿਜ਼ਾਈਨ ਲੈਣੇ ਨੇ, ਆਪਦੇ ਕੋਲੋਂ ਵੀ ਸਾਨੂੰ ਡਿਜ਼ਾਈਨ ਦਿਓ, ਦੇ ਕੇ ਤੁਸੀਂ ਆਪਦਾ ਸੂਟ ਤਿਆਰ ਕਰਵਾਓ। ਫੈਬਰਿਕ ਵੀ ਦੇ ਸਕਦੇ ਹੋ ਆਪਦੇ ਕੋਲੋਂ, ਫੈਬਰਿਕ ਦੇ ਕੇ ਦਿਆ ਕਰੋ ਵਧੀਆ ਫੈਬਰਿਕ। ਇੱਕ ਭੈਣਾਂ ਰਿਕੁਐਸਟ ਇਹੀ ਹੈ ਜੀ ਮੇਰੀ ਬਾਰ-ਬਾਰ, ਆਪਾਂ ਚੀਜ਼ ਬਣਵਾਉਣੇ ਵੀ ਆ ਹਨਾ, ਚੀਜ਼ ਨੂੰ ਨਾ ਵਧੀਆ ਤੋਂ ਵਧੀਆ ਫੈਬਰਿਕ ਦੇ। ਫੈਬਰਿਕ ਜੇ ਆਪਾਂ ਵਧੀਆ ਲਵਾਂਗੇ, ਇੱਕ ਸੂਟ ਮਗਰ ਪੰਜ ਸੌ ਦੀ ਫਰਕ ਪੈਂਦਾ ਹੈਗਾ ਫੈਬਰਿਕ ਦਾ, ਜ਼ਿਆਦਾ ਨਹੀਂ ਫਰਕ ਪੈਂਦਾ। ਦੋ ਢਾਈ ਸੌ ਦੀ ਫੈਬਰਿਕ ਲੈ ਕੇ ਆਪਾਂ ਉਹਤੇ ਵਰਕ ਕਰਵਾਈਏ, ਕੋਈ ਫਾਇਦਾ ਨਹੀਂ ਹੈਗਾ ਜੀ, ਠੀਕ ਹੈ। ਹਾਂਜੀ, ਹੁਣ ਅਗਲਾ ਸੂਟ ਦਿਖਾਉਣਾ, ਯੈਲੋ ਕਲਰ ਦਾ ਤੇ ਫਰੋਜ਼ੀ ਕਲਰ ਦਾ ਕੰਬੀਨੇਸ਼ਨ। ਇਸ ਤਰ੍ਹਾਂ ਦਾ ਇਹ ਸੂਟ ਹੈ ਮਸਲੀਨ ਦਾ। ਆਹ ਦੇਖੋ ਜੀ, ਆਹ ਬਣਿਆ ਹੋਇਆ ਇਹਦਾ ਗਲਾ, ਹਲਕਾ ਜਿਹਾ ਵਰਕ ਹੈ ਜੀ ਤੇ ਹਲਕਾ ਜਿਹਾ ਆਹ ਗਲਾ ਬਣਿਆ ਹੋਇਆ ਹੈਗਾ ਤੇ ਆਹ ਬਣਿਆ ਹੋਇਆ ਘੇਰਾ ਇਹਦਾ। ਦੇਖੋ ਕਿੰਨਾ ਪਿਆਰਾ ਘੇਰਾ ਬਣਿਆ ਹੋਇਆ ਹੈਗਾ, ਹਨਾ। ਆਹ ਤੁਹਾਨੂੰ ਨੇੜੇ ਕਰਕੇ ਵਿਖਾਉਣੀ ਆ। ਇਸ ਤਰ੍ਹਾਂ ਦਾ ਇਹਦਾ ਘੇਰਾ ਬਣਿਆ ਹੋਇਆ ਮਸਲੀਨ ਫੈਬਰਿਕ ਤੇ। ਇਹ ਵੀ ਬਣਿਆ ਜੀ ਮਸਲੀਨ ਫੈਬਰਿਕ ਤੇ। ਇਸ ਤਰ੍ਹਾਂ ਦੇਖੋ ਤੁਸੀਂ ਸੂਟ ਨੂੰ, ਇਸ ਤਰ੍ਹਾਂ ਦੀ ਲੁੱਕ ਦਿੰਦਾ ਇਹ। ਇਹ ਬਾਟਮ ਵਰਕ ਸੂਟ ਹੈ ਜੀ, ਨਾਲ ਇਹਦੇ ਬਾਟਮ ਤੇ ਵਰਕ ਮਿਲੂਗਾ ਤੁਹਾਨੂੰ। ਤੇ ਇਸ ਤਰ੍ਹਾਂ ਕੁੰਡੀਆਂ ਜੀਆਂ ਦਾ ਪਿੰਕ ਕਲਰ ਦਾ ਤੇ ਮਰੂਨ ਮਹਿਰੂਨ ਕਲਰ ਦਾ, ਹਾਂਜੀ ਮਹਿਰੂਨ ਕਲਰ ਹੀ ਹੈ ਉਹ, ਤੇ ਗ੍ਰੀਨ ਕਲਰ ਦਾ, ਵਾਈਟ ਕਲਰ ਦਾ, ਹਨਾ। ਤੇ ਆਹ ਹਲਕਾ ਜਿਹਾ ਫਰੋਜ਼ੀ ਕਲਰ ਦੇ ਵਿੱਚ ਬਿੰਦੀਆਂ ਲੱਗੀਆਂ ਹੋਈਆਂ ਨੇ ਤੇ ਇਹਨਾਂ ਦਾ ਥ੍ਰੈਡ ਲਾ ਕੇ ਮਸ਼ੀਨੀ ਵਰਕ ਕਰਕੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਇਹ ਸੂਟ ਰੈਡੀ ਕੀਤਾ ਹੋਇਆ ਹੈ, ਦੇਖ ਸਕਦੇ ਹੋ ਤੁਸੀਂ। ਆਹ ਇਹਦੀ ਬਾਟਮ ਆ ਗਈ ਜੀ, ਬਾਟਮ ਦੇ ਉੱਤੇ ਵੀ ਸੇਮ ਨਾਲ ਦੀ ਵਰਕ ਘੇਰੇ ਦੇ, ਆਹ ਦੇਖ ਸਕਦੇ, ਆਹ ਇਹਦੀ ਬਾਟਮ ਆ ਗਈ, ਠੀਕ ਹੈ ਜੀ। ਮਸਲੀਨ ਦੀ ਬਾਟਮ ਹੈ, ਆਹ ਦੇਖੋ ਤੁਸੀਂ ਬਾਟਮ ਵਰਕ ਸੂਟ। ਤੇ ਆ ਆ ਗਿਆ ਇਹਦੇ ਨਾਲ ਦੁਪੱਟਾ, ਪਿਓਰ ਦਾ ਦੁਪੱਟਾ ਜੀ। ਇਹਦੇ ਨਾਲ ਟੂ ਸਾਈਡ ਵਰਕ ਹੋਊਗਾ ਇਹਦੇ ਸਾਈਡ, ਮੈਂ ਖੋਲ ਕੇ ਵੇਖਦੀ ਹਾਂ। ਹਾਂਜੀ, ਇਹਦੇ ਟੂ ਸਾਈਡ ਪਿਓਰ ਦਾ ਦੁਪੱਟਾ, ਟੂ ਸਾਈਡ ਵਰਕ ਹੈਗਾ, ਇਸ ਤਰ੍ਹਾਂ ਫਲਾਰ ਜਿਹੇ ਬਣੇ ਹੋਏ ਨੇ ਐਵੇਂ ਦੇ, ਠੀਕ ਹੈ ਜੀ। ਆ ਦੇਖੋ ਜੀ, ਇੱਕ ਹਜ਼ਾਰ ਦੀ ਰੇਂਜ ਵਾਲਾ ਸੂਟ ਹੈ ਇਹ ਵੀ, ਦੇਖ ਸਕਦੇ ਹੋ ਤੁਸੀਂ। ਇੰਨੇ ਪਿਆਰੇ ਪਿਆਰੇ ਸੂਟ ਖਰੀਦਣ ਲਈ sidhuzboutique kotduna ਨੂੰ ਫੋਲੋ ਕਰੋ ਜੀ। ਸਾਨੂੰ ਸਾਡੇ ਇੰਸਟਾਗ੍ਰਾਮ ਤੇ ਵੀ ਆਈਡੀ ਬਣੀ ਹੈ, ਉੱਥੇ ਵੀ ਜਾਓ ਜੀ। ਸਾਡੇ ਯੂਟਿਊਬ ਚੈਨਲ ਨੂੰ ਸਪੋਰਟ ਦੀ ਲੋੜ ਹੈ ਜੀ ਭੈਣਾਂ ਦੀ, ਸਾਨੂੰ ਸਪੋਰਟ ਕਰੋ ਜੀ ਵੱਧ ਤੋਂ ਵੱਧ। ਕੀ ਗੱਲ ਜੀ, ਅਸੀਂ ਕਿਹੜਾ ਕੰਮ ਨਹੀਂ ਕਰਦੇ ਕਿ ਸਾਡੀ ਵੀਡੀਓ ਬਣਾਉਣ ਤੇ ਸਾਡਾ ਕਿਹੜਾ ਕੋਈ ਉਹ ਨਹੀਂ ਹੁੰਦਾ ਹੈਗਾ, ਹਨਾ। ਤੇ ਹਾਂ ਮੰਨਿਆ ਵੀ ਅਸੀਂ ਹਜੇ ਸਾਡਾ ਕੰਮ ਚੱਲਦਾ ਚੱਲਦਾ, ਤੁਹਾਡੇ ਭੈਣਾਂ ਦੇ ਪਿਆਰ ਦੇ ਸਦਕੇ ਸਾਡਾ ਕੰਮ ਗਾਹਾਂ ਵਧਣਾ ਤੇ ਵਧੀਆ ਸਾਡਾ ਉਹ ਚੱਲਦਾ ਹੈਗਾ। ਵਧੀਆ ਸਾਡੀਆਂ ਭੈਣਾਂ ਸਾਡੇ ਤੇ ਵਿਸ਼ਵਾਸ ਕਰਦੀਆਂ ਨੇ, ਸੂਟ ਸਾਡੇ ਬਹੁਤ ਵਧੀਆ ਬਣਾ ਵਿਕ ਰਹੇ ਨੇ, ਵਧੀਆ ਲੈ ਰਹੀਆਂ ਨੇ, ਕੰਮ ਸਾਥੋਂ ਕਰਵਾ ਰਹੀਆਂ ਨੇ ਭੈਣਾਂ। ਪਰ ਥੋੜ੍ਹੇ ਚੈਨਲ ਨੂੰ ਗਰੋ ਹੋਣ 'ਚ ਹਜੇ ਕਸਰ ਹੈ ਜੀ, ਉਹ ਤੁਹਾਡੇ ਪਿਆਰ ਸਦਕਾ ਬਣਨਾ ਜੀ। ਜੇ ਤੁਸੀਂ ਸਾਨੂੰ ਸਪੋਰਟ ਕਰੋਗੇ, ਹਨਾ, ਤਾਂ ਹੀ ਇਹ ਆਪਣਾ ਚੈਨਲ ਨੇ ਗਰੋ ਕਰਨਾ ਹੈਗਾ, ਤਾਂ ਹੀ ਤੁਸੀਂ ਸੋਹਣੇ ਸੋਹਣੇ ਵੀਡੀਓ ਦੇਖੋਗੀਆਂ ਸਾਡੀਆਂ, ਤਾਂ ਸੋਹਣੇ ਸੋਹਣੇ ਸੂਟ ਬਣਵਾਓਗੇ ਸਾਥੋਂ, ਠੀਕ ਹੈ ਜੀ। ਤੇ ਬਾਹਰਲੇ ਵਿਊਅਰ ਸਾਨੂੰ ਬਹੁਤ ਵਧੀਆ ਹੁੰਗਾਰਾ ਦਿੰਦੇ ਨੇ ਜੀ, ਉਹਨਾਂ ਦਾ ਸਾਨੂੰ ਬਹੁਤ ਵਧੀਆ ਉਹ ਹੈਗਾ, ਵਧੀਆ ਸਾਥੋਂ ਕੰਮ ਕਰਵਾਉਂਦੇ ਨੇ, ਵਧੀਆ ਸਾਥੋਂ ਸਾਡੀ ਵੀਡੀਓ ਨੂੰ ਦੇਖਦੇ ਨੇ, ਸਾਨੂੰ ਦੱਸਦੇ ਵੀ ਨੇ ਵੀ ਹਾਂ ਤੁਹਾਡੀ ਵੀਡੀਓ ਵਧੀਆ ਹੁੰਦੀਆਂ ਨੇ, ਤੁਹਾਡਾ ਕੰਮ ਵਧੀਆ ਹੈਗਾ, ਹਨਾ। ਤੁਸੀਂ ਭੈਣੇ ਸਾਨੂੰ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਤੁਹਾਡਾ ਕੰਮ ਕਿਹੋ ਜਿਹਾ, ਵਧੀਆ ਲੱਗੇ ਵਧੀਆ ਦੱਸ ਦਿਆ ਕਰੋ, ਘਟੀਆ ਲੱਗੇ ਘਟੀਆ ਦੱਸ ਦਿਆ ਕਰੋ ਜੀ। ਕਿਹੜਾ ਕੋਈ ਆਪਾਂ ਨੂੰ ਆਏ ਆਪਾਂ ਕੋਈ ਕਿਸੇ ਗੱਲ ਦਾ ਗੁੱਸਾ ਕਰਦੇ ਹਾਂ, ਹਨਾ। ਕੋਈ ਗੱਲ ਨਹੀਂ, ਜਿਹੋ ਜਿਹਾ ਵੀ ਲੱਗੇ ਉਹੋ ਜਿਹਾ ਕੰਮ ਨੂੰ ਸਾਨੂੰ ਤੁਸੀਂ ਜ਼ਰੂਰ ਦੱਸਿਆ ਕਰੋ। ਹਾਂਜੀ, ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।